ਪਾਵਰਕਾਮ ਐਂਡ ਟ੍ਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਸੂਬਾ ਪ੍ਰਧਾਨ ਬਲਿਹਾਰ ਸਿੰਘ। ਸਾਰੇ ਸਾਥੀਆਂ ਨੂੰ ਪਤਾ ਹੈ ਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਵਿਰੁੱਧ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੇ ਵਿਰੁੱਧ ਆਪਾਂ ਸੰਘਰਸ਼ ਕਰ ਰਹੇ ਹਾਂ। ਜਿਵੇਂ ਕਿ ਸਾਡੀ ਮੰਗ ਹੈ ਸਾ- ਸਾਰੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ, ਘੱਟੋ ਘੱਟ ਗੁਜ਼ਾਰੇਯੋਗ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਤਨਖਾਹ ਦੇਣ, ਹਾਦਸਾ ਪੀੜਤ ਪਰਿਵਾਰਾਂ ਨੂੰ ਪੱਕੀ ਨੌਕਰੀ ਪੈਨਸ਼ਨ ਦਾ ਪ੍ਰਬੰਧ ਕਰਨ ਤੇ ਜਿੰਨੀਆਂ ਵੀ ਸਾਡੀਆਂ ਆਪਣੀਆਂ ਮੰਗ ਪੱਤਰ 'ਚ ਦਰਜ ਮੰਗਾਂ ਉਹਨਾਂ ਦਾ ਹੱਲ ਕਰਨ ਵਾਸਤੇ ਲਗਾਤਾਰ ਜਿਹੜਾ ਸੰਘਰਸ਼ ਉਹ ਕੀਤਾ ਜਾ ਰਿਹਾ ਹੈ। ਤੇ ਸੰਘਰਸ਼ ਦੇ ਦੌਰਾਨ ਪਿਛਲੇ ਦਿਨੀ ਆਪਾਂ ਛੇ ਸੱਤ ਦਿਨ ਦਾ ਮੋਰਚਾ ਪਟਿਆਲਾ ਹੈੱਡ ਆਫਿਸ ਵਿਖੇ ਲਗਾ ਕੇ ਆਏ ਹਾਂ ਤੇ ਉਸ ਦੌਰਾਨ ਸਰਕਾਰ ਤੇ ਬੋਰਡ ਮੈਨੇਜਮੈਂਟ ਵੱਲੋਂ ਕੁਝ ਮੰਗਾਂ ਨੂੰ ਜਿਹੜਾ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਸੀ, ਜਿਵੇਂ ਕਿ ਸਰਕਾਰ ਅ, ਆਪਣੇ ਸੀ ਐਚ ਬੀ ਕਾਮਿਆਂ ਨੂੰ ਸਿੱਧਾ ਵਿਭਾਗ 'ਚ ਸ਼ਾਮਲ ਕਰਨ, ਤਨਖਾਹ ਦੇ ਵਿੱਚ ਵਾਧੇ ਕਰਨ ਤੇ ਹੋਰ ਵੀ ਜਿੰਨੀਆਂ ਮੰਗ ਪੱਤਰ 'ਚ ਦਰਜ ਮੰਗਾਂ ਸੀ ਉਹਨਾਂ ਦੇ ਹੱਲ ਕਰਨ ਦੇ ਜਿਹੜੇ ਲੈਟਰ ਪੱਤਰ ਆ ਉਹ ਜਾਰੀ ਕੀਤੇ ਗਏ ਸੀ। ਪਰ ਅੱਜ ਜਿਹੜੀ ਆਪਾਂ ਨੂੰ ਛੇ ਤਰੀਕ ਦੀ ਸਰਕਾਰ ਵੱਲੋਂ ਮੀਟਿੰਗ ਦਾ ਸਮਾਂ ਤੈਅ ਕੀਤਾ ਸੀ, ਉਹ ਸਰਕਾਰ ਨੇ ਮਤਲਬ ਮੀਟਿੰਗ ਫੇਰ ਦੁਬਾਰਾ ਅੱਗੇ ਪਾ ਦਿੱਤੀ ਹੈ। ਜਿਹੜੀ ਉਹ ਮੀਟਿੰਗ ਆ ਤੇਰਾਂ ਤਰੀਕ ਤੇਰਾਂ ਛੇ ਪੱਚੀ ਦੀ ਬਾਰਾਂ ਵੱਜ ਕੇ ਪੰਤਾਲੀ ਮਿੰਟ ਦਾ ਜਿਹੜਾ ਸਮਾਂ ਦੁਬਾਰਾ ਕਰ ਦਿੱਤਾ ਗਿਆ, ਜਿਹਦੀ ਅਸੀਂ ਜ਼ੋਰਦਾਰ ਨਿਖੇਧੀ ਵੀ ਕਰਦੇ ਹਾਂ। ਤੇ ਇੱਕ ਗੱਲ ਸਾਥੀਆਂ ਨੂੰ ਕਹਿੰਦੇ ਆ ਇਹ ਕਿ ਜਿਹੜਾ ਆਪਾਂ ਸੱਤ ਤਰੀਕ ਦਾ ਧਰਨਾ ਪ੍ਰਦਰਸ਼ਨ ਰੱਖਿਆ ਹੋਇਆ ਸੀਗਾ, ਉਹ ਧਰਨਾ ਪ੍ਰਦਰਸ਼ਨ ਆਪਾਂ ਨੇ ਇੱਕ ਵਾਰ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਵੀ ਚੇਤਾਵਨੀ ਹੈ ਵੀ ਇਹ ਤੇਰਾਂ ਤਰੀਕ ਨੂੰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਅਗਲਾ ਜਿਹੜਾ ਐਕਸ਼ਨ ਆ ਉਹ ਉਲੀਕਿਆ ਵੀ ਜਿਹੜਾ ਸੱਤ ਤਰੀਕ ਦਾ ਆਪਣਾ ਧਰਨਾ ਸੀਗਾ, ਸੱਤ ਤਰੀਕ ਦਾ ਧਰਨਾ ਆਪਾਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਬੋਰਡ ਮੈਨੇਜਮੈਂਟ ਦੇ ਵੱਲੋਂ ਵੀ ਇੱਕ ਪੱਤਰ ਜਾਰੀ ਕੀਤਾ ਗਿਆ ਹੈ ਦਸ ਤਰੀਕ ਦੀ ਮੀਟਿੰਗ ਦਾ, ਵੀ ਦਸ ਤਰੀਕ ਨੂੰ ਬੋਰਡ ਮੈਨੇਜਮੈਂਟ ਵੱਲੋਂ ਵੀ ਮੀਟਿੰਗ ਲਈ ਜਿਹੜਾ ਆਪਾਂ ਨੂੰ ਸੱਦਿਆ ਗਿਆ। ਸੋ ਇਸ ਕਰਕੇ ਆਪਾਂ ਇਹ ਫੈਸਲਾ ਕੀਤਾ ਵੀ ਜਿਹੜਾ ਆਪਣਾ ਸੱਤ ਤਰੀਕ ਦਾ ਧਰਨਾ ਸੀਗਾ ਉਹ ਆਪਾਂ ਮਤਲਬ ਅਠਾਰਾਂ ਤਰੀਕ ਦਾ ਕਰ ਦਿੱਤਾ ਗਿਆ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਅਠਾਰਾਂ ਤਰੀਕ ਨੂੰ ਸਾਰੇ ਸਾਥੀ ਹੁੰਮ ਹੁਮਾ ਕੇ ਪੁੱਜਣ, ਕਿਉਂਕਿ ਸੱਤ ਤਰੀਕ ਦੇ ਸੱਤ ਤੋਂ ਲੈ ਕੇ ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੱਕ ਕਈ ਸਾਥੀਆਂ ਨੂੰ ਕੁਝ ਰੁਝੇਵੇਂ ਰੁਝੇਵੇਂ ਵੀ ਸੀਗੇ, ਕਈ ਸਾਥੀ ਵਿਆਹ ਸ਼ਾਦੀ ਦੇ ਵਿੱਚ ਮਤਲਬ ਕਈ ਰੁਝੇਵਿਆਂ ਦੇ ਵਿੱਚ ਸਾਡੇ ਆਗੂ ਵੀ ਹੈਗੇ ਆ, ਉਹਨਾਂ ਨਾਲ ਸਾਰਿਆਂ ਨਾਲ ਤਾਲਮੇਲ ਸਲਾਹ ਮਸ਼ਵਰਾ ਕਰਕੇ ਇਹ ਆਪਾਂ ਡਿਸੀਜਨ ਲਿੱਤਾ ਵੀ ਜਿਹੜਾ ਸੱਤ ਤਰੀਕ ਵਾਲਾ ਧਰਨਾ ਹੈ ਉਹ ਆਪਾਂ ਤੇਰਾਂ ਤਰੀਕ ਮਤਲਬ ਅਠਾਰਾਂ ਤਰੀਕ ਦਾ ਕਰ ਦਿੱਤਾ। ਜੇ ਤੇਰਾਂ ਤਰੀਕ ਨੂੰ ਸਰਕਾਰ ਮਸਲਾ ਹੱਲ ਨਹੀਂ ਕਰਦੀ, ਸਰਕਾਰ ਹੁਣ ਮੀਟਿੰਗ ਅੱਗੇ ਕਰ ਲੇ, ਕਿਤੇ ਕਰ ਲੇ, ਸਰਕਾਰ ਨਾ ਕਰੇ, ਬੈਠ ਕੇ ਗੱਲ ਨਾ ਸੁਣੇ, ਨਹੀਂ ਸੁਣਨਗੇ ਤਾਂ ਸਾਡੀ ਮਜਬੂਰੀ ਹੋਊਗੀ, ਸਾਡਾ ਧਰਨਾ ਪ੍ਰਦਰਸ਼ਨ ਕਰਨ ਦੀ ਮਜਬੂਰੀ ਹੋਊਗੀ, ਕਿਉਂਕਿ ਲਗਾਤਾਰ ਪੰਜਾਬ ਦੀ ਸਰਕਾਰ ਟਾਲ ਮਟੋਲ ਦੀ ਜਿਹੜੀ ਨੀਤੀ ਆ ਉਹ ਅਪਣਾਏ ਅਪਣਾ ਰਹੀ ਆ ਲਗਾਤਾਰ। ਆਹ ਇੱਕ ਹੋਰ ਆ ਰਿਹਾ ਵੀ ਆਹ ਸੋਲਾਂ ਦੇ ਆਧਾਰ ਤੇ, ਸੋਲਾਂ ਐਕਟ ਦੇ ਆਧਾਰ ਤੇ ਮੰਗੇ ਜਾ ਰਹੇ ਡਿਪਾਰਟਮੈਂਟਾਂ ਵੱਲੋਂ ਵੀ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈਣ ਵਾਸਤੇ ਕੀ ਚੱਲ ਰਿਹਾ। ਪਰ ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਸਿੱਧਾ ਡਿਪਾਰਟਮੈਂਟ ਦੇ ਵਿੱਚ ਸ਼ਾਮਲ ਕਰਨ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰਨ, ਹਾਦਸਾ ਪੀੜਤਾਂ ਨੂੰ ਨੌਕਰੀ ਦੀ ਗਰੰਟੀ ਕਰਨ, ਜਿੰਨੀਆਂ ਵੀ ਹੋਰ ਸਾਡੀਆਂ ਮੰਗਾਂ ਦਾ ਹੱਲ ਉਹ ਕਰਨ। ਜੇ ਉਹ ਹੱਲ ਨਹੀਂ ਕਰਦੇ ਤੇਰਾਂ ਨੂੰ ਤਾਂ ਫਿਰ ਜਿਹੜਾ ਅਗਲੀ ਅਠਾਰਾਂ ਤਰੀਕ ਆ ਉਹ ਸਾਡੀ ਹੋਊਗੀ। ਇਸ ਕਰਕੇ ਬੇਨਤੀ ਆ ਸਾਰੇ ਹੀ ਸਾਥੀਆਂ ਨੂੰ ਕਿ ਆਪਣੀ ਤਿਆਰੀ ਜ਼ੋਰ ਸ਼ੋਰ ਦੇ ਨਾਲ ਕਰਨ, ਆਪਣੇ ਲੰਗਰ ਦਾ ਪ੍ਰਬੰਧ ਜਿਵੇਂ ਅੱਜ ਅਸੀਂ ਵਿਚਾਰ ਚਰਚਾ ਕੀਤੀ ਆ ਵੀ ਇਹ ਜਿਹੜਾ ਧਰਨਾ ਚੱਲੂਗਾ, ਲਗਾਤਾਰ ਆਪਣਾ ਧਰਨਾ ਚੱਲੂਗਾ, ਪਹਿਲਾਂ ਦੀ ਤਰ੍ਹਾਂ ਆਪਾਂ ਧਰਨਾ ਚਲਾਵਾਂਗੇ। ਇਸ ਧਰਨੇ ਦੇ ਵਿੱਚ ਸਾਰੇ ਸਾਥੀ ਆਪਦੀ ਫੁੱਲ ਤਿਆਰੀ ਕਰਕੇ ਆਉਣ। ਅਠਾਰਾਂ ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਮੋਹਾਲੀ ਦੀ ਧਰਤੀ ਤੇ ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਆ ਪੰਜਾਬ ਸਰਕਾਰ ਦੇ ਵਿਰੁੱਧ, ਉਹ ਆਪਾਂ ਕਰਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਪੂਰੀ ਤਿਆਰੀ ਜਿਹੜੀ ਆ ਜ਼ੋਰ ਸ਼ੋਰ ਨਾਲ ਅਠਾਰਾਂ ਤਰੀਕ ਦੀ ਕਰਨ, ਪਰਿਵਾਰਾਂ ਸਮੇਤ ਆਉਣ। ਇਹ ਮੋਰਚਾ ਵੀ ਪਹਿਲਾਂ ਦੇ ਮੋਰਚੇ ਵਾਂਗੂ ਹੀ ਲਗਾਤਾਰ ਮੋਰਚਾ ਚੱਲੂਗਾ। ਇਸ ਮੋਰਚੇ ਦੇ ਵਿੱਚ ਜਿਵੇਂ ਪਿੱਛੇ ਕਮੀਆਂ ਆਪਣੀਆਂ ਰਹੀਆਂ, ਉਹਨਾਂ ਨੂੰ ਸਾਰੇ ਸਾਥੀ ਦੂਰ ਕਰਨ। ਇਸ ਤੋਂ ਪਹਿਲਾਂ ਤੁਹਾਡੇ ਨਾਲ ਵੀ ਆਪਾਂ ਮੀਟਿੰਗਾਂ ਕਰਕੇ ਸਾਰੀ ਆਪਣੀ ਆਪਣੀ ਵਿਚਾਰ ਚਰਚਾ ਕਰਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਦੀ ਤਿਆਰੀ ਜ਼ਰੂਰ ਕਰਨ ਧਰਨੇ ਦੀ। ਅਠਾਰਾਂ ਤਰੀਕ ਦਾ ਆਪਣਾ ਪਰਿਵਾਰਾਂ ਤੇ ਬੱਚਿਆਂ ਸਮੇਤ ਸੂਬਾ ਪੱਧਰੀ ਧਰਨਾ ਦਿੱਤਾ ਜਾ ਰਿਹਾ। ਦਸ ਤਰੀਕ ਨੂੰ ਸਰਕਾਰ ਬੋਰਡ ਮੈਨੇਜਮੈਂਟ ਨਾਲ ਵੀ ਮੀਟਿੰਗ ਹੈ, ਉਦੋਂ ਕੀ ਗੱਲਬਾਤ ਹੁੰਦੀ ਹੈ ਉਹ ਵੀ ਤੁਹਾਨੂੰ ਸਾਰੀ ਆਪਾਂ ਦੱਸਾਂਗੇ। ਤੇ ਇਸ ਕਰਕੇ ਬੇਨਤੀ ਆ ਕਿ ਦਸ ਤੇ ਤੇਰਾਂ ਦੀ ਆਪਣੀ ਜਿਹੜੀ ਮੀਟਿੰਗ ਆ ਦੁਬਾਰਾ, ਤੇਰਾਂ ਨੂੰ ਸਰਕਾਰ ਕਰਦੀ ਹੈ ਕਿ ਨਹੀਂ ਕਰਦੀ, ਦਸ ਦੀ ਬੋਰਡ ਬੋਰਡ ਨੇ ਦਿੱਤੀ ਹੈ ਮੀਟਿੰਗ, ਕੀ ਨਿਕਲਦਾ ਇਹ ਸਾਰਾ ਆਪਾਂ ਤੁਹਾਡੇ ਅੱਗੇ ਲੈ ਕੇ ਆਵਾਂਗੇ। ਜੇ ਨਹੀਂ ਹੱਲ ਹੁੰਦਾ ਤਾਂ।